ਹਾਂਜੀ, ਦੇਖੋ, ਕਿਤਾਬਾਂ ਪੜ੍ਹਨ ਵਾਲੇ ਅਕਸਰ ਇੱਕ ਸ਼ਬਦ ਪੜ੍ਹਦੇ ਨੇ, ਤੁਅੱਸਬ। ਹੁਣ ਇਸ ਸ਼ਬਦ ਦਾ ਅਰਥ ਕੀ ਹੈ ਤੇ ਇਹਨੂੰ ਕਿਵੇਂ ਸਮਝਿਆ ਜਾਵੇ, ਇਸ ਦੀ ਜਾਣਕਾਰੀ ਮਿਲਣੀ ਮੁਸ਼ਕਲ ਹੁੰਦੀ ਹੈ। ਲਓ, ਆਪਾਂ ਉਦਾਹਰਨ ਸਹਿਤ ਇਸ ਸ਼ਬਦ ਦਾ ਅਰਥ ਸਮਝ ਲਈਏ। ਹਰੇਕ ਧਰਮ ਦੇ ਸ਼ਰਧਾਲੂ ਦਾ ਇਹ ਕਹਿਣਾ ਹੁੰਦਾ ਹੈ ਕਿ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਤੰਦਰੁਸਤੀ ਹੈ ਤੇ ਖੁਸ਼ਹਾਲੀ ਹੈ, ਉਹ ਸਿਰਫ ਤੇ ਸਿਰਫ ਇਸ ਕਰਕੇ ਹੈ ਕਿਉਂਕਿ ਉਹ ਆਪਣੀ ਧਰਮ ਪੁਸਤਕ ਨੂੰ ਮਰਿਆਦਾ ਅਨੁਸਾਰ ਪੜ੍ਹਦੇ ਨੇ ਤੇ ਉਹਦੇ ਵਿੱਚ ਲਿਖੇ ਆਪਣੇ ਗੁਰੂ ਪੀਰਾਂ ਦੇ ਪ੍ਰਵਚਨਾਂ ਅਨੁਸਾਰ ਜ਼ਿੰਦਗੀ ਜਿਉਂਦੇ ਨੇ। ਪਰ ਜਦੋਂ ਉਹਨਾਂ ਨੂੰ ਦੂਜਾ ਸਵਾਲ ਪੁੱਛਿਆ ਜਾਂਦਾ ਹੈ ਕਿ ਤੁਹਾਡੇ ਨਾਲੋਂ ਚੌਗੁਣੀ ਖੁਸ਼ਹਾਲ ਜ਼ਿੰਦਗੀ ਜਿਉਣ ਵਾਲੇ ਲੋਕ ਮਿਲਦੇ ਨੇ, ਜਿਨ੍ਹਾਂ ਨੂੰ ਤੁਹਾਡੀ ਧਰਮ ਪੁਸਤਕ ਦਾ ਇੱਕ ਅੱਖਰ ਵੀ ਨਹੀਂ ਪਤਾ ਹੁੰਦਾ, ਇਸ ਤਰ੍ਹਾਂ ਕਿਉਂ ਹੈ? ਤਾਂ ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਜਿਹੜਾ ਉਹਨਾਂ ਦਾ ਰੱਬ ਹੈ, ਕੋਈ ਪਰਮਾਤਮਾ ਹੈ, ਉਹ ਤਾਂ ਇਹ ਕਹਿੰਦਾ ਹੈ ਕਿ ਮੈਂ ਤਾਂ ਸਭ ਦਾ ਹੀ ਭਲਾ ਕਰਨਾ ਹੈ, ਕੋਈ ਮੈਨੂੰ ਮੰਨੇ ਨਾ ਮੰਨੇ, ਕੋਈ ਮੇਰੀ ਕਿਤਾਬ ਨੂੰ ਪੜ੍ਹੇ ਨਾ ਪੜ੍ਹੇ। ਹੁਣ ਜੇਕਰ ਤੁਹਾਡਾ ਰੱਬ ਤੁਹਾਨੂੰ ਇਹ ਕਹਿੰਦਾ ਹੈ, ਫਿਰ ਤੁਸੀਂ ਕਿਉਂ ਮਜਬੂਰ ਹੋ ਵਾਰ-ਵਾਰ ਇੱਕੋ ਕਿਤਾਬ ਪੜ੍ਹਨ ਲਈ, ਧਾਰਮਿਕ ਕਰਮਕਾਂਡ ਕਰਨ ਲਈ? ਇਸ ਤੀਜੇ ਸਵਾਲ ਦਾ ਉਹ ਸੋਚ ਕੇ ਜੇ ਜਵਾਬ ਦਿੰਦੇ ਹੁੰਦੇ ਨੇ ਕਿ ਪਰਮਾਤਮਾ ਇਹ ਵੀ ਕਹਿੰਦਾ ਹੈ ਕਿ ਜਿਹੜਾ ਉਹਦੀ ਕਿਤਾਬ ਪੜ੍ਹ ਸਕਦਾ ਉਹ ਪੜ੍ਹੇ। ਹੁਣ ਇੱਥੇ ਚੌਥਾ ਸਵਾਲ ਉੱਠਦਾ ਹੈ ਕਿ ਇਹ ਪਤਾ ਕਿੱਥੋਂ ਲੱਗਦਾ ਹੈ ਕਿ ਕਿਹੜਾ ਪੜ੍ਹ ਸਕਦਾ ਤੇ ਕਿਹੜਾ ਨਹੀਂ ਪੜ੍ਹ ਸਕਦਾ? ਕਿਉਂਕਿ ਧਰਮ ਪੁਸਤਕਾਂ ਦੀ ਜਿਹੜੀ ਭਾਸ਼ਾ ਹੁੰਦੀ ਹੈ, ਉਰਦੂ, ਫਾਰਸੀ ਜਾਂ ਸੰਸਕ੍ਰਿਤ ਵਗੈਰਾ, ਉਹ ਸਾਡੀ ਮਾਂ ਬੋਲੀ ਨਹੀਂ ਹੁੰਦੀ ਤੇ ਸਾਡੇ ਰੋਜ਼ਾਨਾ ਜੀਵਨ ਦੀ ਭਾਸ਼ਾ ਨਹੀਂ ਹੁੰਦੀ ਉਹ। ਸੋ ਇਹ ਭਾਸ਼ਾਵਾਂ ਸਿੱਖਣ ਲਈ ਤਾਂ ਬਹੁਤ ਮਿਹਨਤ ਦੀ ਲੋੜ ਹੁੰਦੀ ਹੈ, ਜਿਹੜੀ ਤੁਸੀਂ ਕੀਤੀ ਹੈ ਤੇ ਉਹਨਾਂ ਨੇ ਕੀਤੀ ਹੀ ਨਹੀਂ, ਜਿਹੜੇ ਤੁਹਾਡੇ ਤੋਂ ਵੱਧ ਖੁਸ਼ਹਾਲ ਨੇ। ਫਿਰ ਕੀ ਉਹਨਾਂ ਦੇ ਰੱਬ ਨੂੰ ਉਹ ਲੋਕ ਬਰਬਾਦ ਨਹੀਂ ਕਰਨੇ ਚਾਹੀਦੇ, ਜਿਨ੍ਹਾਂ ਨੂੰ ਉਹ ਤੁਹਾਡੇ ਨਾਲੋਂ ਚੌਗੁਣੀ ਖੁਸ਼ਹਾਲੀ ਦਿੰਦਾ ਤੇ ਜਿਹੜੇ ਕਦੇ ਕਿਸੇ ਧਰਮ ਪੁਸਤਕ ਨੂੰ ਪੜ੍ਹਦੇ ਸੁਣਦੇ ਹੀ ਨਹੀਂ? ਸੋ ਤੁਅੱਸਬ ਦਾ ਭਾਵ ਹੈ ਕਿ ਕੁਝ ਵੀ ਬਿਨਾਂ ਪਰਖੇ, ਬਿਨਾਂ ਸੋਚੇ ਸਮਝੇ ਕੋਈ ਵੀ ਮਨ ਮਨੌਤ ਬਣਾ ਲੈਣਾ ਤੇ ਉਸ ਮਨ ਮਨੌਤ ਦੇ ਦੁਆਲੇ ਪੂਰੀ ਕੱਟੜਤਾ ਨਾਲ ਪਹਿਰਾ ਦੇਣਾ।